ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਨੂੰ ਅਸੀਂ ਦੱਸਾਂਗੇ ਤੁਸੀਂ ਘਰ ਬੈਠੇ ਆਨਲਾਈਨ ਪੈਸੇ ਕਿਵੇਂ ਕਮਾ ਸਕ- ਸਕਦੇ ਹੋ, ਉਹ ਵੀ ਡਾਲਰਾਂ ਦੇ ਵਿੱਚ। ਦੋਸਤੋ, ਤੁਸੀਂ ਅੱਜ ਦੀ ਸਾਡੀ ਵੀਡੀਓ ਦੇਖਣ ਤੋਂ ਬਾਅਦ ਘਰ ਬੈਠੇ ਆਨਲਾਈਨ ਬਿਲਕੁਲ ਹੀ ਆਸਾਨ ਤਰੀਕੇ ਦੇ ਨਾਲ ਪੈਸੇ ਕਮਾ ਸਕਦੇ ਹੋ। ਦੋਸਤੋ, ਇਹ ਜਿਹੜੀ ਵੀਡੀਓ ਅਸੀਂ ਬਣਾ ਰਹੇ ਹਾਂ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ ਗੀ। ਅਸੀਂ ਬਿਨਾਂ ਪੈਸਿਆਂ ਤੋਂ ਫ੍ਰੀ ਦੇ ਵਿੱਚ ਤੁਹਾਨੂੰ ਅੱਜ ਐਸੀਆਂ ਸਾਈਟਾਂ ਬਾਰੇ ਦੱਸਾਂਗੇ ਜਿਹਦੇ ਵਿੱਚ ਤੁਸੀਂ ਆਪਣਾ ਕੰਮ ਕਰਕੇ, ਇੱਕ ਮੋਬਾਇਲ ਦੇ ਉੱਤੋਂ ਕੰਮ ਕਰਕੇ, ਘਰ ਬੈਠੇ ਕੰਮ ਕਰਕੇ ਪੈਸਾ ਕਮਾ ਸਕਦੇ ਹੋ। ਦੋਸਤੋ, ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ ਤਾਂ ਕਿ ਤੁਹਾਨੂੰ ਇੱਕ ਇੱਕ ਪੁਆਇੰਟ ਆ ਜਿਹੜਾ ਉਹ ਸਮਝ ਆ ਸਕੇ ਤੇ ਤੁਸੀਂ ਘਰ ਬੈਠੇ ਵਧੀਆ ਇਨਕਮ, ਲੱਖਾਂ ਦੇ ਵਿੱਚ ਇਨਕਮ ਤੁਸੀਂ ਘਰ ਬੈਠੇ ਮੋਬਾਇਲ ਫੋਨ ਤੋਂ ਕਰ ਸਕਦੇ ਹੋ। ਸੋ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਦੋਸਤੋ, ਤੁਸੀਂ ਪਹਿਲੀ ਸਾਈਟ ਦੇ ਉੱਤੇ ਜਾ ਕੇ ਪੂਰੇ ਯੂਰਪ ਦੇ ਵਿੱਚ ਆਪਣੀਆਂ ਆਨਲਾਈਨ ਕੱਪੜੇ ਦੀ ਦੁਕਾਨਾਂ ਖੋਲ੍ਹ ਸਕਦੇ ਹੋ। ਘਰ ਬੈਠੇ ਤੁਸੀਂ ਇਨਕਮ ਕਰ ਸਕਦੇ ਹੋ। ਇੱਕ ਮੋਬਾਇਲ ਫੋਨ ਦੇ ਉੱਤੇ ਤੁਸੀਂ ਸਿਰਫ ਇੱਕ ਘੰਟਾ ਕੰਮ ਕਰਨਾ ਗਾ ਅਤੇ ਤੁਸੀਂ ਲੱਖਾਂ ਰੁਪਏ ਕਮਾ ਸਕਦੇ ਹੋ। ਇਹਦੇ ਲਈ ਤੁਹਾਨੂੰ ਕਿਸੇ ਡਿਗਰੀ ਦੀ ਲੋੜ ਨਹੀਂ, ਕਿਸੇ ਡਿਪਲੋਮੇ ਦੀ ਲੋੜ ਨਹੀਂ। ਸਿਰਫ ਤੁਸੀਂ ਦਸ ਪੜ੍ਹੇ ਹੋ ਜਾਂ ਫਿਰ ਤੁਸੀਂ ਅਨਪੜ੍ਹ ਹੋ ਤਾਂ ਵੀ ਜੇਕਰ ਤੁਹਾਨੂੰ ਮੋਬਾਇਲ ਵਧੀਆ ਚਲਾਉਣਾ ਆਉਂਦਾ ਤਾਂ ਤੁਸੀਂ ਇਸ ਸਾਈਟ ਦੇ ਉੱਤੇ ਜਾ ਕੇ ਆਸਾਨੀ ਦੇ ਨਾਲ ਕੰਮ ਕਰ ਸਕਦੇ ਹੋ ਅਤੇ ਵਧੀਆ ਪੈਸੇ ਕਮਾ ਸਕਦੇ ਹੋ। ਦੋਸਤੋ, ਇਸ ਸਾਈਟ ਦਾ ਨਾਮ ਹੈਗਾ ਗਾ ਸਪਰੈਡ ਸ਼ਰਟ ਡੋਟ ਕੌਮ। ਦੋਸਤੋ, ਇਸ ਸਾਈਟ ਦੇ ਉੱਤੇ ਜਾ ਕੇ ਤੁਸੀਂ ਰਜਿਸਟਰਡ ਕਰਨਾ, ਆਪਣੀ ਜੀਮੇਲ ਰਾਹੀਂ ਰਜਿਸਟਰਡ ਕਰਕੇ ਲੌਗਇਨ ਕਰ ਲੈਣਾ। ਉਸ ਤੋਂ ਬਾਅਦ ਦੋਸਤੋ, ਤੁਸੀਂ ਇਹਦੇ ਉੱਤੇ ਆਪਣੀ ਸ਼ਾਪ ਖੋਲ੍ਹ ਲੈਣੀ ਆ ਅਤੇ ਉਸ ਨੂੰ ਕਸਟਮਾਈਜ਼ ਕਰ ਲੈਣਾ। ਉਸ ਤੋਂ ਬਾਅਦ ਤੁਹਾਡਾ ਇਹਦੇ ਉੱਤੇ ਜਿਹੜਾ ਕੰਮ ਆ ਉਹ ਸਟਾਰਟ ਹੋ ਜਾਊਗਾ ਅਤੇ ਤੁਸੀਂ ਕੀ ਕਰਨਾ, ਜਿੰਨੇ ਵੀ ਇਹਦੇ ਉੱਤੇ ਪ੍ਰੋਡਕਟ ਦਿੱਤੇ ਹੋਏ ਨੇ ਉਹਨਾਂ ਦੇ ਉੱਤੇ ਤੁਸੀਂ ਸਿਰਫ ਇੱਕ ਡਿਜ਼ਾਈਨ ਕ੍ਰੀਏਟ ਕਰਨਾ ਗਾ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਅਸੀਂ ਡਿਜ਼ਾਈਨ ਕਿੱਥੋਂ ਕ੍ਰੀਏਟ ਕਰਾਂਗੇ, ਉਹ ਵੀ ਤੁਹਾਨੂੰ ਮੈਂ ਇੱਕ ਬਹੁਤ ਹੀ ਆਸਾਨ ਤਰੀਕਾ ਦੱਸਣ ਲੱਗਿਆ। ਦੋਸਤੋ, ਤੁਸੀਂ ਗੂਗਲ ਦੇ ਉੱਤੇ ਜਾਣਾ ਅਤੇ ਗੂਗਲ 'ਤੇ ਸਰਚ ਕਰਨਾ without background free copyright T shirt design. ਬਹੁਤ ਸਾਰੇ ਡਿਜ਼ਾਈਨ ਨੇ ਜਿਹੜੇ ਤੁਹਾਡੇ ਅੱਗੇ ਖੁੱਲ੍ਹ ਕੇ ਆ ਜਾਣਗੇ। ਤੁਸੀਂ ਸਿਰਫ ਉਹਨਾਂ ਡਿਜ਼ਾਈਨਾਂ ਨੂੰ, ਫ੍ਰੀ ਵਾਲੇ ਡਿਜ਼ਾਈਨਾਂ ਨੂੰ ਕਾਪੀ ਕਰਕੇ ਇਸ ਜਾ ਕੇ ਸਾਈਟ ਦੇ ਉੱਤੇ ਤੁਸੀਂ ਕਾਪੀ ਕਰਕੇ ਇਹਨਾਂ ਟੀ-ਸ਼ਰਟਾਂ ਦੇ ਉੱਤੇ ਕਸਟਮਾਈਜ਼ ਕਰਕੇ ਇਹਨੂੰ ਸਜਾ ਦੇਣਾ ਗਾ। ਸੋ ਦੋਸਤੋ, ਤੁਹਾਡਾ ਇਹ ਇੰਨਾ ਕੁ ਕੰਮ ਆ, ਇੰਨਾ ਕੁ ਕੰਮ ਕਰਕੇ ਤੁਸੀਂ ਫ੍ਰੀ ਹੋ। ਉਸ ਤੋਂ ਬਾਅਦ ਦੋਸਤੋ, ਤੁਸੀਂ ਵੇਟ ਕਰਨੀ ਆ। ਦੋਸਤੋ, ਜਿਹੜੇ ਵੀ ਯੂਰਪ ਦੇ ਵਿੱਚ ਕਸਟਮਰ ਇਸ ਸਾਈਟ ਦੇ ਉੱਤੇ ਵਿਜ਼ਿਟ ਕਰਦੇ ਨੇ ਉਹ ਤੁਹਾਡੀ ਵੀ ਦੁਕਾਨ ਦੇ ਉੱਤੇ ਆਉਣਗੇ। ਜੇਕਰ ਉਹਨਾਂ ਨੂੰ ਤੁਹਾਡੇ ਪ੍ਰੋਡਕਟਾਂ ਦਾ ਡਿਜ਼ਾਈਨ ਵਧੀਆ ਲੱਗਦਾ ਤਾਂ ਉਹ ਇਹਨਾਂ ਨੂੰ ਜ਼ਰੂਰ ਖਰੀਦਣਗੇ ਅਤੇ ਉਹਦੇ ਹਿਸਾਬ ਨਾਲ ਤੁਹਾਨੂੰ ਡਾਲਰਾਂ ਦੇ ਹਿਸਾਬ ਨਾਲ ਪੈਸੇ ਵੀ ਮਿਲਣਗੇ। ਦੋਸਤੋ, ਇਹ ਕੋਈ ਬਾਹਲਾ ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਸੌਖਾ ਗਾ, ਇਹ ਹਰ ਕੋਈ ਬੰਦਾ ਕਰ ਸਕਦਾ ਗਾ। ਇਹ ਪਾਰਟ ਟਾਈਮ ਤੁਸੀਂ, ਮੈਂ ਤੁਹਾਨੂੰ ਐ ਨਹੀਂ ਕਹਿੰਦਾ ਵੀ ਤੁਸੀਂ ਆਪਣਾ ਦੂਸਰਾ ਕੰਮ ਛੱਡ ਕੇ ਇਸੇ ਕੰਮ 'ਤੇ ਲੱਗ ਜਾਓ, ਇਹਨੂੰ ਤੁਸੀਂ ਪਾਰਟ ਟਾਈਮ ਕਰਨਾ ਸ਼ੁਰੂ ਕਰ।
ਹੌਲੀ ਹੌਲੀ ਜਿਵੇਂ ਜਿਵੇਂ ਤੁਸੀਂ ਵਰਕ ਕਰਦੇ ਜਾਓਗੇ, ਉਵੇਂ ਉਵੇਂ ਅੱਗੇ ਤੁਹਾਨੂੰ ਇਸ ਦੀ ਸਮਝ ਆਉਂਦੀ ਜਾਊਗੀ ਅਤੇ ਤੁਸੀਂ ਪੂਰੇ ਯੂਰਪ ਦੇ ਵਿੱਚ ਆਨਲਾਈਨ ਕੱਪੜਾ ਵੇਚ ਕੇ ਬਹੁਤ ਵੱਡੀ ਇਨਕਮ ਕਮਾ ਸਕਦੇ ਹੋ। ਦੋਸਤੋ, ਜਿਹੜੀ ਦੂਸਰੀ ਸਾਈਟ ਦਾ ਮੈਂ ਤੁਹਾਨੂੰ ਨਾਮ ਦੱਸਣ ਲੱਗਿਆ, ਇਹਦਾ ਨਾਮ ਹੈਗਾ ਜਾਇਜ਼ਲ ਡੋਟ ਕਾਮ। ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਨੇ ਇਹ ਪੰਜਾਬ ਦੇ ਵਿੱਚ ਬਹੁਤ ਘੱਟ ਬਣਾਉਂਦੇ ਨੇ ਲੋਕ, ਕਿਉਂਕਿ ਇਹਨਾਂ ਸਾਈਟਾਂ ਬਾਰੇ ਲੋਕਾਂ ਨੂੰ ਬਹੁਤ ਘੱਟ ਪਤਾ ਗਾ, ਕਿਉਂਕਿ ਜਿਹੜੇ ਲੋਕ ਨੇ ਉਹ ਜ਼ਿਆਦਾਤਰ ਐਮਾਜ਼ੋਨ, ਫਲਿੱਪਕਾਰਟ ਇਹੋ ਜਿਹੀਆਂ ਸਾਈਟਾਂ ਦੇ ਉੱਤੇ ਹੀ ਕੰਮ ਕਰਦੇ ਨੇਗੇ। ਪਰ ਦੋਸਤੋ, ਮੈਂ ਤੁਹਾਨੂੰ ਦੱਸਾਂ ਵੀ ਇਹਨਾਂ ਸਾਈਟਾਂ ਦੇ ਉੱਤੇ ਬਹੁਤ ਵੱਡੀ ਅਮਾਊਂਟ ਦੇ ਵਿੱਚ ਤੁਸੀਂ ਪੈਸਾ ਕਮਾ ਸਕਦੇ ਹੋ। ਸਿਰਫ ਤੁਸੀਂ ਕੀ ਕਰਨਾ, ਜਾਇਜ਼ਲ ਡੋਟ ਕਾਮ ਦੇ ਉੱਤੇ ਵੀ ਜਾ ਕੇ ਤੁਸੀਂ ਰਜਿਸਟਰਡ ਕਰ ਲੈਣਾ ਆਪਦੀ ਜੀਮੇਲ ਤੋਂ। ਉਹੀ ਡਿਜ਼ਾਈਨ ਜਿਹੜੇ ਤੁਸੀਂ ਸਪਰੈਡ ਸ਼ਰਟ ਡੋਟ ਕਾਮ ਦੇ ਉੱਤੇ ਪਾਏ ਸੀਗੇ, ਉਹੀ ਡਿਜ਼ਾਈਨ ਤੁਸੀਂ ਚੱਕ ਕੇ ਇਸ ਜਾਇਜ਼ਲ ਡੋਟ ਕਾਮ ਦੇ ਉੱਤੇ ਵੀ ਪਾ ਦੇਣੇ ਆ ਅਤੇ ਕਸਟਮਾਈਜ਼ ਕਰ ਲੈਣੀ ਆਪਣੀ ਸ਼ੋਪ, ਰਜਿਸਟਰਡ ਕਰ ਲੈਣਾ ਗਾ। ਦੋਸਤੋ, ਇਸ ਸਾਈਟ ਦੇ ਉੱਤੇ ਇੱਕ ਤੁਹਾਨੂੰ ਖਾਸ ਬਹੁਤ ਵਧੀਆ ਚੀਜ਼ ਦੇਖਣ ਨੂੰ ਮਿਲੂਗੀ ਵੀ ਜਿਹੜਾ ਵੀ ਪ੍ਰੋਡਕਟ ਤੁਸੀਂ ਇਹਦੇ ਉੱਤੇ ਕਸਟਮਾਈਜ਼ ਕਰੋਗੇ, ਉਹ ਤੁਸੀਂ ਆਪਦੇ ਹਿਸਾਬ ਨਾਲ ਉਹਦਾ ਮੁੱਲ ਤੈਅ ਕਰ ਸਕਦੇ ਹੋ। ਜੇਕਰ ਪ੍ਰੋਡਕਟ ਦਾ ਰੇਟ ਦਸ ਡਾਲਰ ਆ ਤਾਂ ਤੁਸੀਂ ਉਸਨੂੰ ਵੀਹ ਡਾਲਰ ਦਾ ਵੀ ਵੇਚ ਸਕਦੇ ਹੋ, ਪੱਚੀ ਦਾ ਵੀ ਵੇਚ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ, ਜੇਕਰ ਤੁਹਾਡਾ ਉਹ ਇੱਕ ਪ੍ਰੋਡਕਟ ਵਿਕਦਾ ਤਾਂ ਤੁਸੀਂ ਦਸ ਡਾਲਰ, ਜੇਕਰ ਤੁਹਾਡੇ ਉਹ ਦਸ ਪ੍ਰੋਡਕਟ ਵਿਕਦੇ ਆ ਤਾਂ ਤੁਸੀਂ ਸੌ ਡਾਲਰ ਇੱਕ ਪ੍ਰੋਡਕਟ 'ਚ ਹੀ ਕਮਾ ਸਕਦੇ ਹੋ। ਸੋ ਦੋਸਤੋ, ਬਹੁਤ ਹੀ ਵਧੀਆ ਇਨਕਮ ਜਨਰੇਟ ਕਰਨ ਦਾ ਸਾਧਨ ਆ ਔਨਲਾਈਨ। ਇਹਨਾਂ ਸਾਈਟਾਂ ਦੇ ਉੱਤੇ ਜਾ ਕੇ ਤੁਸੀਂ ਕੰਮ ਕਰ ਸਕਦੇ ਹੋ ਅਤੇ ਬਹੁਤ ਹੀ ਆਸਾਨੀ ਦੇ ਨਾਲ। ਇਹਦੇ ਉੱਤੇ ਕੋਈ ਵੀ ਪੈਸਾ ਨਹੀਂ ਲੱਗਦਾ, ਬਿਲਕੁਲ ਫ੍ਰੀ ਆ। ਤੁਸੀਂ ਰਜਿਸਟਰਡ ਵੀ ਫ੍ਰੀ ਕਰਨਾ, ਤੁਹਾਡਾ ਇੱਕ ਰੁਪਈਆ ਨਹੀਂ ਲੱਗਦਾ ਇਹਦੇ ਉੱਤੇ। ਦੋਸਤੋ, ਇੱਕ ਜਾਣਕਾਰੀ ਤੁਹਾਨੂੰ ਮੈਂ ਹੋਰ ਦੇ ਦੇਵਾਂ, ਜਿਹੜੇ ਲੋਕ ਬਹੁਤ ਵਧੀਆ ਡਿਜ਼ਾਈਨਰ ਨੇ, ਪ੍ਰੋਫੈਸ਼ਨਲ ਡਿਜ਼ਾਈਨਰ ਨੇ, ਉਹਨਾਂ ਵਾਸਤੇ ਤਾਂ ਸੋਨੇ ਤੇ ਸੁਹਾਗਾ ਗਾ, ਕਿਉਂਕਿ ਦੋਸਤੋ, ਇਸ ਸਾਈਟ ਦੇ ਉੱਤੇ ਜਾ ਕੇ ਜੇ ਤੁਸੀਂ ਵਧੀਆ ਤਰੀਕੇ ਨਾਲ ਡਿਜ਼ਾਈਨ ਕ੍ਰੀਏਟ ਕਰਦੇ ਹੋ, ਖੁਦ ਡਿਜ਼ਾਈਨ ਬਣਾਉਂਦੇ ਹੋ, ਤੁਸੀਂ ਪ੍ਰੋਫੈਸ਼ਨਲ ਹੋ, ਤਾਂ ਦੋਸਤੋ ਤੁਹਾਨੂੰ ਅਮਰੀਕਾ ਕੈਨੇਡਾ ਦੇ ਵਿੱਚ ਜਾ ਕੇ ਪੱਚੀ ਪੱਚੀ ਲੱਖ ਲਾ ਕੇ ਖਰਚਣ ਦੀ ਲੋੜ ਨਹੀਂ ਹੈਗੀ। ਤੁਸੀਂ ਘਰ ਬੈਠੇ ਉਨੀ ਹੀ ਇਨਕਮ ਇੱਥੇ ਇੰਡੀਆ 'ਚ, ਆਪਦੇ ਪੰਜਾਬ 'ਚ, ਪਿੰਡ ਦੇ ਵਿੱਚ ਬੈਠ ਕੇ ਕਰ ਸਕਦੇ ਹੋ। ਦੋਸਤੋ, ਜੇਕਰ ਤੁਸੀਂ ਹਿੰਮਤ ਰੱਖੋਗੇ ਤਾਂ ਤੁਹਾਨੂੰ ਮੈਂ ਇਸ ਗੱਲ ਦੀ ਗਾਰੰਟੀ ਦਿੰਦਾ, ਤੁਸੀਂ ਇਸ ਸਾਈਟਾਂ ਦੇ ਉੱਤੋਂ ਬਹੁਤ ਵਧੀਆ ਇਨਕਮ ਜਨਰੇਟ ਕਰੋਗੇ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ। ਸੋ ਦੋਸਤੋ, ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਸਾਡੀ ਇਸ ਵੀਡੀਓ ਤੇ ਵਧੀਆ ਵਿਊ ਆਉਣਗੇ ਤਾਂ ਅਸੀਂ ਹੋਰ ਵੀ ਵੀਡੀਓ ਤੁਹਾਡੇ ਲਈ ਬਹੁਤ ਘੈਂਟ ਘੈਂਟ ਲੈ ਕੇ ਆਵਾਂਗੇ, ਜਿਹਦੇ ਵਿੱਚ ਕਿ ਤੁਸੀਂ ਘਰ ਬੈਠੇ ਡਾਲਰਾਂ ਦੇ ਵਿੱਚ ਇਨਕਮ ਕਰ ਸਕਦੇ ਹੋ ਔਰ ਬਿਲਕੁਲ ਫ੍ਰੀ ਕਰ ਸਕਦੇ ਹੋ ਅਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਅਮਰੀਕਾ ਕੈਨੇਡਾ ਵਾਲੇ ਡਾਲਰ ਤੁਸੀਂ ਘਰ ਬੈਠੇ ਛਾਪ ਸਕਦੇ ਹੋ ਅਤੇ ਤੁਹਾਨੂੰ ਉਸੇ ਤਰੀਕੇ ਨਾਲ ਜਿਵੇਂ ਅਮਰੀਕਾ ਕੈਨੇਡਾ ਦੇ ਵਿੱਚ ਕੰਮ ਮਿਲਦਾ, ਉਵੇਂ ਹੀ ਘੰਟਿਆਂ ਦੇ ਹਿਸਾਬ ਨਾਲ ਇੱਥੇ ਤੁਹਾਨੂੰ ਡਾਲਰ ਮਿਲਣਗੇ। ਸੋ ਦੋਸਤੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।